ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ Davinder Singh Hamburg German ਤੋਂ ਜੀ। ਹਮੇਸ਼ਾ ਦੀ ਤਰ੍ਹਾਂ ਅੱਜ ਆਪਾਂ ਬਚਿੱਤਰ ਨਾਟਕ ਜਿਹੜਾ ਗ੍ਰੰਥ ਹੈ, ਉਹਦੇ ਆਪਾਂ 16ਵਾਂ ਚਰਿੱਤਰ ਪੜ੍ਹਾਂਗੇ। ਚਰਿੱਤਰ ਕਾਫੀ ਲੰਮਾ ਜੀ, ਇਹ ਤਕਰੀਬਨ ਕੋਈ 40 ਪਦਿਆਂ ਦਾ, 50 ਪਦਿਆਂ ਦਾ ਇਹ ਚਰਿੱਤਰ ਹੈ ਜੀ। ਤੇ ਸ਼ਾਇਦ ਹੋ ਸਕਦਾ ਦੋ ਭਾਗਾਂ ਵਿੱਚ ਕਰਨਾ ਪਵੇ ਜੀ, ਕਿਉਂਕਿ ਫਿਰ ਵੀਡੀਓ ਅਪਲੋਡ ਨਹੀਂ ਹੁੰਦੀ। ਤੇ ਜਿਹੜੇ ਵੀਰ ਇਸ ਨੂੰ ਗੁਰੂ ਦੀ ਬਾਣੀ ਮੰਨਦੇ ਨੇ ਜੀ, ਉਹ ਧਿਆਨ ਨਾਲ ਸੁਣਨ ਤੇ ਸਾਰਾ ਚਰਿੱਤਰ ਸੁਣਨ ਜੀ, ਤੇ ਫਿਰ ਆਪਣਾ ਇਹ ਫੈਸਲਾ ਕਰਨ ਕਿ ਗੁਰੂ ਇਹ ਲਿਖ ਸਕਦਾ ਕਿ ਨਹੀਂ ਲਿਖ ਸਕਦਾ। ਇਹ ਦੋਹਰੇ ਤੋਂ ਚਰਿੱਤਰ ਸ਼ੁਰੂ ਹੁੰਦਾ ਜੀ। ਕਹਿੰਦਾ, ਸਤਲੁਜ ਦੇ ਦਰਿਆ ਦੇ ਕੰਢੇ ਇੱਕ ਰਾਜਾ ਬੜਾ ਸੁਖੀ ਰਹਿੰਦਾ ਸੀ। ਇੱਕ ਦਿਨ ਪੈਸਿਆਂ ਦੇ ਲਾਲਚ ਕਰਕੇ ਇੱਕ ਵੇਸ਼ਵਾ ਰਾਜੇ ਦੇ ਘਰ ਆ ਗਈ। ਅੜਿੱਲ। ਜੱਗ ਦੇ ਆਮ ਲੋਕ ਉਸ ਨੂੰ ਉਸ ਦਾ ਛਿੱਜੀਆ ਨਾਂ ਕਰਕੇ ਜਾਣਦੇ ਸਨ, ਪਰ ਉਸ ਦੇ ਨੇੜੇ ਦੇ ਮਿੱਤਰ ਉਹਦੇ ਲੱਧੀਆ ਨਾਂ ਤੋਂ ਵਾਕਫ ਸਨ। ਜਿਹੜਾ ਆਦਮੀ ਵੀ ਉਸ ਨੂੰ ਵੇਖਦਾ ਸੀ, ਉਹ ਉਸ ਦੀ ਸੁੰਦਰਤਾ ਵੇਖ ਕੇ ਮਨ ਅੰਦਰ ਬਹੁਤ ਆਨੰਦ ਮਾਣਦਾ ਸੀ। ਤੇ ਦਸਮ ਗ੍ਰੰਥ ਦਾ ਪੰਨਾ ਨੰਬਰ ਹੈ ਜੀ 830। ਦੋਹਰਾ। ਵੇਸ਼ਵਾ ਉਸ ਰਾਜੇ ਨੂੰ ਵੇਖ ਕੇ ਮੋਹਿਤ ਹੋ ਗਈ, ਪਰ ਰਾਜਾ ਉਸ ਦੇ ਵੱਸ ਵਿੱਚ ਨਾ ਹੋਇਆ। ਉਹ ਮਨ ਵਿੱਚ ਸੋਚਣ ਲੱਗੀ ਕਿ ਰਾਜੇ ਨਾਲ ਕਿਸ ਤਰ੍ਹਾਂ ਮਿਲਾਪ ਕੀਤਾ ਜਾਵੇ। ਉਹ ਤਾਂ ਮੇਰੇ ਤੇ ਰੀਝ ਨਹੀਂ ਰਿਹਾ, ਦੱਸੋ ਮੈਂ ਕੀ ਉਪਾਅ ਕਰਾਂ? ਨਾ ਤਾਂ ਉਹ ਮੇਰੇ ਘਰ ਆਉਂਦਾ ਏ ਤੇ ਨਾ ਹੀ ਉਹ ਮੈਨੂੰ ਆਪਣੇ ਘਰ ਬੁਲਾਉਂਦਾ ਹੈ। ਉਸ ਨੂੰ ਮਿਲਣ ਦਾ ਛੇਤੀ ਕੋਈ ਉਪਾਅ ਕਰਨਾ ਚਾਹੀਦਾ ਹੈ। ਇਹ ਸੋਚ ਕੇ ਉਸਨੇ ਕਈ ਮੰਤਰ ਜੰਤਰ, ਜਾਦੂ ਟੂਣੇ ਅਤੇ ਚਲਿੱਤਰ ਕੀਤੇ ਤਾਂ ਕਿ ਉਹ ਕਿਸੇ ਤਰ੍ਹਾਂ ਉਸ ਦੇ ਵੱਸ ਵਿੱਚ ਆ ਜਾਵੇ। ਉਹ ਜਾਦੂ ਟੂਣੇ ਕਰਕੇ ਹਾਰ ਗਈ, ਫਿਰ ਵੀ ਰਾਜਾ ਉਹਨੂੰ ਆ ਕੇ ਨਾ ਮਿਲਿਆ। ਤਾਂ ਉਸਨੇ ਰਾਜੇ ਨੂੰ ਵੱਸ ਕਰਨ ਲਈ ਇੱਕ ਤਰੀਕਾ ਕੱਢਿਆ। ਉਸਨੇ ਭਗਵੇਂ ਕੱਪੜੇ ਪਾ ਕੇ ਜੋਗੀਆਂ ਦਾ ਭੇਸ ਬਣਾ ਲਿਆ ਅਤੇ ਰਾਜੇ ਦੇ ਦਰਬਾਰ ਵਿੱਚ ਜਾ ਕੇ ਉਸ ਨੂੰ ਨਮਸਕਾਰ ਕੀਤਾ। ਅੜਿੱਲ। ਉਹ ਜੋਗੀ ਨੂੰ ਵੇਖ ਕੇ ਰਾਜਾ ਮਨ ਵਿੱਚ ਪ੍ਰਸੰਨ ਹੋਇਆ ਅਤੇ ਉਸ ਨੇ ਸੋਚਿਆ ਕਿ ਇਸ ਤੋਂ ਕੁਝ ਮੰਤਰ ਸਿੱਖਾਂਗਾ। ਰਾਜੇ ਨੇ ਉਸ ਦੇ ਘਰ ਆਪਣਾ ਇੱਕ ਦੂਤ ਨੂੰ ਭੇਜਿਆ ਤਾਂ ਕਿ ਕੁਝ ਜਾਦੂ ਮੰਤਰ ਸਿੱਖੇ ਜਾਣ। ਚੌਪਈ। ਉਹ ਸੇਵਕ ਚੱਲ ਕੇ ਜੋਗਣ ਦੇ ਕੋਲ ਆਇਆ ਅਤੇ ਉਸ ਨੇ ਰਾਜੇ ਦਾ ਮਨੋਰਥ ਉਸ ਨੂੰ ਦੱਸਿਆ। ਹੇ ਪ੍ਰਭੂ, ਮੈਨੂੰ ਕੁਝ ਮੰਤਰ ਦਿਓ ਅਤੇ ਕਿਰਪਾ ਕਰਕੇ ਮੇਰਾ ਕੰਮ ਕਰੋ। ਦੋਹਰਾ।
ਇੱਕ ਪਹਿਰ ਬਾਅਦ ਜੋਗਨ ਨੇ ਅੱਖਾਂ ਖੋਲ੍ਹ ਕੇ ਆਖਿਆ ਕਿ ਜੇਕਰ ਰਾਜਾ ਸਿੱਖਣਾ ਚਾਹੁੰਦਾ ਹੈ ਤਾਂ ਉਸ ਨੂੰ ਇੱਥੇ ਲੈ ਆਓ। ਅੱਧੀ ਰਾਤ ਬੀਤਣ ਤੇ ਉਹ ਸਾਡੇ ਕੋਲ ਆਵੇ ਤਾਂ ਸ਼੍ਰੀ ਗੋਰਖਨਾਥ ਜੀ ਦੀ ਕਿਰਪਾ ਨਾਲ ਉਹ ਨਿਰਾਸ਼ ਨਹੀਂ ਜਾਵੇਗਾ। ਚੌਪਈ। ਉਸ ਸੇਵਕ ਨੇ ਰਾਜੇ ਨੂੰ ਜਾ ਕੇ ਆਖਿਆ ਅਤੇ ਅੱਧੀ ਰਾਤ ਨੂੰ ਉਸ ਨੂੰ ਸੁੱਤੇ ਨੂੰ ਜਗਾ ਕੇ ਜੋਗਨ ਦੇ ਘਰ ਲੈ ਆਇਆ। ਰਾਜੇ ਨੂੰ ਵੇਖ ਕੇ ਉਹ ਇਸਤਰੀ ਦਾ ਵੱਡਾ ਸੁੱਖ ਪ੍ਰਾਪਤ ਕੀਤਾ। ਦੋਹਰਾ। ਰਾਜੇ ਨੂੰ ਜੋਗੀ ਬਣੀ ਵੇਸਵਾ ਨੂੰ ਵੇਖ ਕੇ ਸਾਰੇ ਲੋਕ ਉਸ ਨੂੰ ਉਠਾ ਕੇ ਸਾਰੇ ਲੋਕਾਂ ਨੂੰ ਉਠਾ ਕੇ ਭੇਜ ਦਿਓ ਅਤੇ ਧੂਫ, ਦੀਪ, ਚੌਲ, ਫੁੱਲ ਅਤੇ ਚੰਗੀ ਸ਼ਰਾਬ ਮੰਗਾਓ। ਤਾਂ ਰਾਜੇ ਨੇ ਉਸੇ ਤਰ੍ਹਾਂ ਹੀ ਕੀਤਾ, ਸਾਰੇ ਲੋਕਾਂ ਨੂੰ ਉਠਾ ਦਿੱਤਾ ਅਤੇ ਫਿਰ ਧੂਫ, ਦੀਪ, ਚੌਲ, ਫੁੱਲ ਅਤੇ ਚੰਗੀ ਸ਼ਰਾਬ ਮੰਗਵਾਈ। ਤਾਂ ਰਾਜੇ ਨੇ ਆਪਣੇ ਸਾਰੇ ਲੋਕਾਂ ਨੂੰ ਉਠਾ ਦਿੱਤਾ ਅਤੇ ਆਪ ਮੰਤਰ ਪ੍ਰਾਪਤ ਕਰਨ ਲਈ ਇਕੱਲਾ ਹੀ ਰਹਿ ਗਿਆ। ਚੌਪਈ। ਰਾਜੇ ਨੂੰ ਇਕੱਲਿਆਂ ਵੇਖ ਕੇ ਜੋਗਨ ਨੇ ਆਖਿਆ ਕਿ ਪਹਿਲਾਂ ਤੁਹਾਨੂੰ ਇੱਕ ਚਮਤਕਾਰ ਵਿਖਾਇਆ ਜਾਵੇਗਾ ਅਤੇ ਪਿੱਛੋਂ ਤੁਹਾਨੂੰ ਮੰਤਰ ਸਿਖਾਇਆ ਜਾਵੇਗਾ। ਦੋਹਰਾ। ਮੈਂ ਆਦਮੀ ਤੋਂ ਇਸਤਰੀ ਅਤੇ ਇਸਤਰੀ ਤੋਂ ਆਦਮੀ ਹੋ ਜਾਵਾਂਗੀ। ਆਦਮੀ ਬਣ ਕੇ ਮੈਂ ਤੁਹਾਨੂੰ ਮੰਤਰ ਸਿਖਾਵਾਂਗੀ ਅਤੇ ਇਸਤਰੀ ਬਣ ਕੇ ਮੈਂ ਤੁਹਾਡੇ ਨਾਲ ਭੋਗ ਕਰਾਂਗੀ, ਸਰੀਰਕ ਸੰਬੰਧ ਬਣਾਵਾਂਗੀ। ਬਚਿੱਤਰ ਨਾਟਕ ਦਾ ਪੰਨਾ ਨੰਬਰ ਹੈ ਜੀ 831। ਰਾਜੇ ਨੇ ਆਖਿਆ, ਮੰਤਰ ਦੇਣ ਵਾਲਾ ਆਦਮੀ ਪਿਤਾ ਅਤੇ ਇਸਤਰੀ ਮਾਤਾ ਸਮਾਨ ਹੁੰਦੀ ਹੈ। ਉਹਨਾਂ ਦਾ ਤਾਂ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਨਾਲ ਭੋਗ ਵਿਲਾਸ ਕਰਨਾ ਚਾਹੀਦਾ ਹੈ। ਅੜਿੱਲ। ਬਹੁਤ ਬਹੁਤ ਵਰ੍ਹਿਆਂ ਤੱਕ ਗੁਰੂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਅਨੇਕਾਂ ਯਤਨ ਕਰਕੇ ਮੰਤਰ ਪ੍ਰਾਪਤ ਕੀਤੇ ਜਾਂਦੇ ਹੈ, ਜਿਸ ਲਈ ਉਸ ਦੇ ਸਾਹਮਣੇ ਸਿਰ ਝੁਕਾਇਆ ਜਾਂਦਾ ਹੈ। ਫਿਰ ਮੰਤਰ ਪ੍ਰਾਪਤੀ ਲਈ ਉਹਦੇ ਨਾਲ ਪ੍ਰੇਮ ਕਲੋਲਾਂ ਕਿਸ ਤਰ੍ਹਾਂ ਕੀਤੀਆਂ ਜਾਣ? ਚੌਪਈ। ਜਦ ਜੋਗੀ ਨੇ ਇਹ ਆਖਿਆ ਕਿ ਤੁਹਾਡੇ ਨਾਲ ਮਿਲਣ ਲਈ ਹੀ ਮੈਨੂੰ ਇਹ ਭੇਸ ਧਾਰਨ ਕਰਨਾ ਪਿਆ ਏ, ਹੁਣ ਤੁਸੀਂ ਮੇਰੇ ਨਾਲ ਭੋਗ ਕਰੋ ਅਤੇ ਮੇਰੀ ਸੁੰਦਰ ਸੇਜ ਨੂੰ ਸੁਭਾਇਮਾਨ ਕਰੋ। ਦੋਹਰਾ। ਤੁਹਾਨੂੰ ਮਿਲਣ ਲਈ ਮੇਰਾ ਮਨ ਤੜਫ ਰਿਹਾ ਏ ਅਤੇ ਤੁਹਾਡੇ ਵਿਛੋੜੇ ਵਿੱਚ ਮੇਰਾ ਅੰਗ ਅੰਗ ਵਿਆਕੁਲ ਹੋ ਰਿਹਾ ਏ। ਹੇ ਪਿਆਰੇ, ਇਹ ਸੋਹਣੀ ਸੇਜ ਤੇ ਆ ਕੇ ਮੇਰੇ ਨਾਲ ਰਮਨ ਕਰੋ। ਜੇ ਤੁਸੀਂ ਭੱਜ ਗਏ ਤਾਂ ਤੁਹਾਨੂੰ ਚੋਰ ਕਹਿ ਕੇ ਬਣਾ ਦੇਵਾਂਗੀ। ਜੇ ਮੈਨੂੰ ਛੱਡ ਕੇ ਗਏ ਤਾਂ ਤੁਹਾਨੂੰ ਗਾਲਾਂ ਦੇਵਾਂਗੀ। ਇਸ ਲਈ ਹੇ ਪਿਆਰੇ, ਸ਼ੰਕਾ ਉਤਾਰ ਕੇ ਮੇਰੇ ਨਾਲ ਵਿਭਚਾਰ ਕਰੋ। ਕਾਮ ਦੀ ਦੁਖੀ ਕੀਤੀ ਹੋਈ ਜਿਹੜੀ ਇਸਤਰੀ ਪਿਆਰੇ ਦੇ ਪਾਸ ਆਉਂਦੀ ਏ, ਜੋ ਪਿਆਰਾ ਉਸ ਨੂੰ ਨਿਰਾਸ਼ ਕਰਦਾ ਏ, ਤਾਂ ਐਸਾ ਮਿੱਤਰ ਘੋਰ ਨਰਕ ਵਿੱਚ ਡਿੱਗਦਾ ਹੈ। ਜੋ ਆਦਮੀ ਕਾਮ ਰਤੀ